ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ POSU-NAMA ਚੈਨਲ ਦੀ ਟੀਮ ਬਠਿੰਡਾ ਜ਼ਿਲ੍ਹੇ ਦੇ ਵਿੱਚ ਪਹੁੰਚੀ ਹੈ। ਬਠਿੰਡੇ ਦੇ ਵਿੱਚ ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ ਕਿ ਕੇ ਬੀ ਕੈਫੇ ਜੋ ਕਿ ਬਠਿੰਡਾ ਦੇ ਵਿੱਚ ਸਥਿਤ ਹੈ, ਖਾਸ ਕਰਕੇ ਦਾਦੀ ਪੋਤੀ ਪਾਰਕ ਦੇ ਬਿਲਕੁਲ ਸਾਹਮਣੇ। ਔਰ ਮੈਂ ਇੱਥੇ ਦੱਸ ਦਿਆਂ ਕਿ ਅੱਜ ਪੋਸੂ ਦੀ ਜਿਹੜੀ ਮੀਟਿੰਗ ਹੈ ਪਾਵਰ ਆਫ ਸੋਸ਼ਲ ਯੂਨਿਟੀ ਦੀ, ਉਹ ਇਸ ਹੋਟਲ ਦੇ ਵਿੱਚ ਕੀਤੀ ਜਾ ਰਹੀ ਹੈ। ਔਰ ਮੈਨੂੰ ਦੱਸਦਿਆਂ ਹੋਰ ਵੀ ਖੁਸ਼ੀ ਹੁੰਦੀ ਹੈ ਕਿ ਪੋਸੂ ਦੇ ਡਿਸਟ੍ਰਿਕਟ ਬਠਿੰਡਾ ਤੋਂ ਪ੍ਰੈਜ਼ੀਡੈਂਟ ਹਰਿੰਦਰ ਸਿੰਘ ਚੋਪੜਾ ਜੀ ਦਾ ਇਹ ਆਪਣਾ ਕੈਫੇ ਹੈ। ਮੈਂ ਦੱਸ ਦਿਆਂ ਕਿ ਇਹ ਕੈਫੇ ਜਿਹੜਾ ਹੈ ਉਹ ਪੋਸੂ ਦੇ ਜ਼ਿਲ੍ਹਾ ਬਠਿੰਡੇ ਦੇ ਪ੍ਰੈਜ਼ੀਡੈਂਟ ਹਰਿੰਦਰ ਸਿੰਘ ਚੋਪੜਾ ਜੀ ਦਾ ਇਹ ਆਪਣਾ ਕੈਫੇ ਹੈ, ਜਿਸ ਦੇ ਵਿੱਚ ਅੱਜ ਬੜੀ ਅਹਿਮ ਮੀਟਿੰਗ ਜਿਹੜੀ ਹੈ ਔਰ ਮੀਟਿੰਗ ਕਰਨ ਵਾਸਤੇ ਬਕਾਇਦਾ ਤੌਰ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਤੇ POSU-NAMA ਚੈਨਲ ਦੀ ਜਿਹੜੀ ਟੀਮ ਹੈ ਉਹ ਬਕਾਇਦਾ ਤੌਰ ਤੇ ਇੱਥੇ ਪਹੁੰਚੀ ਹੈ। ਆਪਾਂ ਅੰਦਰ ਚੱਲਦੇ ਹਾਂ ਔਰ ਸੁਣਦੇ ਹਾਂ ਇੱਕ ਦੂਸਰੇ ਦੇ ਵਿਚਾਰ।
ਮੇਰਾ ਨਾਮ ਸੁ- ਸੁਰਜੀਤ ਸਿੰਘ ਹੈ ਜੀ। ਮੈਂ ਸਟੇਟ ਬੈਂਕ ਇੰਡੀਆ ਤੋਂ ਚੀਫ ਮੈਨੇਜਰ ਰਿਟਾਇਰ ਹੋਇਆ ਔਰ ਰਿਹਾਇਸ਼ ਮੇਰੀ ਇੱਥੇ ਬਠਿੰਡੇ ਹੀ ਹੈ, ਲੋਕਲ ਹੀ ਹੈ।
ਮੇਰਾ ਨਾਮ ਬਲਵੰਤ ਰਾਏ ਹੈ ਜੀ। ਮੈਂ ਮੈਨੇਜਰ ਐਫ ਸੀ ਆਈ ਤੋਂ ਰਿਟਾਇਰ ਹੋਇਆ। Nowadays I doing practice as advocate, Bathinda.
ਮੇਰਾ ਨਾਮ ਅਜਾਇਬ ਸਿੰਘ, ਮੈਂ ਸੀਨੀਅਰ ਸੈਕੰਡਰੀ ਸਕੂਲ ਤੋਂ retire, S S master retire ਹੋਇਆ ਤੇ ਰਿਹਾਇਸ਼ ਮੇਰੀ ਪਾਵਰ ਹਾਊਸ ਬਠਿੰਡੇ ਹੀ ਹੈ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ। ਮੈਂ ਪੀ ਐਸ ਬੀ ਤੋਂ ਟੀ ਜੀ ਟੂ ਰਿਟਾਇਰ ਹੋਇਆ ਜੀ।
ਅ, ਮੇਰਾ ਨਾਮ ਜਗਪ੍ਰੀਤ ਸਿੰਘ ਹੈ ਜੀ। ਮੈਂ ਬਤੌਰ ਐਸਡੀਓ ਲਹਿਰਾ ਮੁਹੱਬਤ ਥਰਮਲ ਪਲਾਂਟ ਵਿਖੇ ਸੇਵਾ ਨਿਭਾ ਰਿਹਾ ਹਾਂ ਜੀ। Thank you.
ਮੈਂ ਰਾਜ ਸਿੰਘ, ਪੀਐਸਪੀਸੀਐਲ ਦੇ ਵਿੱਚੋਂ ਐਜ ਐਸਡੀਓ ਰਿਟਾਇਰ ਹੋਇਆ।
ਮੇਰਾ ਨਾਮ ਰਾਮ ਸਿੰਘ ਹੈ ਜੀ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੰਦਭਾਨ ਤੋਂ ਬਤੌਰ ਲੈਕਚਰਰ ਰਿਟਾਇਰ ਹੋਇਆ। ਰਿਹਾਇਸ਼ ਮੇਰੀ ਬਠਿੰਡਾ ਹੀ ਹੈ, ਮਾਤਾ ਜੀ ਨਗਰ। Thank you.
ਮੇਰਾ ਨਾਮ ਬਾਰੂ ਸਿੰਘ ਜੀ, ਮੈਂ ਪੀਐਸਟੀਸੀਐਲ ਤੋਂ ਜੇਈ ਰਿਟਾਇਰ ਹੋਇਆ। ਰਿਹਾਇਸ਼ ਮੇਰੀ ਲੋਕਲ ਹੀ ਹੈ ਜੀ, ਭਾਈ ਮਤੀ ਦਾਸ ਨਗਰ।
ਮੇਰਾ ਨਾਮ ਵੀਰਵਿੰਦਰ ਸਿੰਘ ਹੈ, ਮੈਂ ਪੀਐਸਪੀਸੀਐਲ ਚੋਂ ਸੀਨੀਅਰ ਪੀਐਸ ਰਿਟਾਇਰਡ ਹੋਇਆ, ਬਠਿੰਡੇ ਰਹਿੰਦੇ ਹਾਂ।
ਮੇਰਾ ਨਾਮ ਪਵਨ ਕੁਮਾਰ ਹੈ ਜੀ। ਮੈਂ ਬਤੌਰ ਡਬਲ ਏ ਲਹਿਰਾ ਮੁਹੱਬਤ ਸਰਵਿਸ ਨਿਭਾ ਰਿਹਾ।
ਮੈਂ ਬਿਸ਼ਨ ਲਾਲ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖੇਮੂਆਣਾ, ਪੰਜਾਬੀ ਲੈਕਚਰਰ ਰਿਟਾਇਰ।
ਸਾਥੀਓ, ਜੈ ਭੀਮ। ਮੇਰਾ ਮੇਰਾ ਨਾਮ ਗੁਰਤੇਜ ਸਿੰਘ ਕੰਡਿਆਰਾ। ਮੈਂ ਪੰਜਾਬ ਨੈਸ਼ਨਲ ਬੈਂਕ ਦੇ ਵਿੱਚੋਂ ਐਜ ਏ ਕੈਸ਼ੀਅਰ ਰਿਟਾਇਰ ਹੋਇਆ ਗਾ। ਅਪ੍ਰੈਲ ਦੇ ਵਿੱਚ ਹੀ ਮੈਂ ਰਿਟਾਇਰ ਹੋਇਆ। ਬਾਕੀ ਅੱਜ ਦੀ ਜਿਹੜੀ ਇਹ ਛੋਟੀ ਜੀ ਆਪਣੀ ਮੀਟਿੰਗ ਰੱਖੀ ਹੈ, ਛੋਟੀ ਨਹੀਂ, ਬਹੁਤ ਵੱਡੀ ਹੈ, ਕਿਉਂਕਿ ਕ੍ਰਾਈਮ ਬੈਠੀ ਹੈ ਸਾਰੀ। ਜੱਸਲ ਸਾਹਿਬ ਜਿਨ੍ਹਾਂ ਨੇ ਬੀੜਾ ਚੁੱਕਿਆ ਸਮਾਜ ਦਾ, ਇਹ ਵੱਡੀ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਆਪਣੇ ਲਈ ਤਾਂ ਹਰ ਇੱਕ ਬੰਦਾ ਸਮਾਂ ਕੱਢਦਾ, ਪਰ ਲੋਕਾਂ ਦੇ ਵਾਸਤੇ ਸਮਾਂ ਕਰਤਾ ਔਰ ਸਮਾਜ ਵਾਸਤੇ ਸਮਾਂ ਕੱਢਣਾ ਬਹੁਤ ਔਖਾ ਹੈ। ਕਿਸੇ ਕੋਲੇ ਸਮਾਂ ਹੀ ਨਹੀਂ ਹੁੰਦਾ। ਨਾਲ ਨਾਲ ਜਿੰਨੇ ਵੀ ਅਸੀਂ ਸਾਰੇ ਸਾਥੀ ਹਾਂ, ਅਸੀਂ ਤਕਰੀਬਨ ਰਿਟਾਇਰ ਹੋ ਗਏ। ਰਿਟਾਇਰ ਹੋਣ ਤੋਂ ਬਾਅਦ ਸਾਡੇ ਕੋਲੇ ਖੁੱਲ੍ਹਾ ਸਮਾਂ ਸਮਾਜ ਨੂੰ ਦੇਣ ਵਾਸਤੇ। ਅਸੀਂ ਉਸ ਸਮਾਜ ਦੀ ਪੀੜਾ ਜੋ ਬਾਬਾ ਸਾਹਿਬ ਡਾਕਟਰ AMBADKar ਜੀ ਨੇ ਸਦੀਆਂ ਪਹਿਲਾਂ ਸਾਡੇ ਨਾਲ ਹੁੰਦੇ ਅਤਿਆਚਾਰ ਨੂੰ ਬੰਦ ਕਰਾਉਣ ਵਾਸਤੇ ਉਹਨਾਂ ਨੇ ਬੀੜਾ ਚੁੱਕਿਆ ਸੀ, ਕੋਈ ਇਹ ਨਹੀਂ ਹੋਗਾ ਵੀ ਅਸੀਂ ਨੌਕਰੀਆਂ ਕੀਤੀਆਂ ਔਰ ਰਿਟਾਇਰ ਹੋ ਗਏ ਔਰ ਉਹ ਮਸਲਾ ਜਿਹੜਾ ਸੀਗਾ ਸਾਡਾ ਹੱਲ ਹੋ ਗਿਆ। ਉਹ ਅੱਜ ਵੀ ਜਿਉਂ ਦਾ ਤਿਉਂ ਹੀ ਹੈ। ਅਸੀਂ ਜਿਵੇਂ ਜਿਵੇਂ ਨੌਕਰੀਆਂ ਅਸੀਂ ਕੀਤੀਆਂ, ਨੌਕਰੀਆਂ ਦੇ ਵਿੱਚ ਵੀ ਸਾਨੂੰ ਬੜੀਆਂ ਦਿੱਕਤਾਂ ਆਈਆਂ ਤੇ ਅੱਜ ਵੀ ਜਿਹੜੇ ਲੋਕ ਸਾਡੇ ਨੌਕਰੀਆਂ ਦੇ ਉੱਪਰ ਬੈਠੇ ਆ, ਭਾਵੇਂ ਨਿੱਘ ਮਾਣ ਰਹੇ ਰਿਜ਼ਰਵੇਸ਼ਨ ਦਾ, ਪਰ ਉਹ ਮਾਨਸਿਕ ਤੌਰ ਤੇ ਇੰਨੇ ਗੁਲਾਮ ਨੇ। ਮਾਨਸਿਕ ਤੌਰ ਤੇ ਅਸੀਂ ਆਪਣੇ ਸਫ਼ਰ ਦੇ ਵਿੱਚ, ਮੇਰੇ ਚਾਲੀ ਸਾਲ ਦੀ ਮੇਰੀ ਸਰਵਿਸ ਹੋ ਗਈ, ਚਾਲੀ ਸਾਲਾਂ ਦੇ ਵਿੱਚ ਸਰਵਿਸ ਦੇ ਵਿੱਚ ਮੈਂ ਦੇਖਿਆ ਸਾਡੇ ਸਮਾਜ ਦੇ ਬਹੁਤ ਸਾਰੇ ਲੋਕ ਰਿਟਾਇਰਮੈਂਟ ਤੋਂ ਪਹਿਲਾਂ ਹੀ ਵੀਰਸ ਲੈ ਕੇ ਆਪਦੇ ਘਰੇ ਚਲੇ ਗਏ। ਉਹ ਇਸ ਪੱਖੋਂ ਡਰਦੇ ਸੀ ਕਿ ਕਿਤੇ ਨਾ ਕਿਤੇ ਸਾਡੇ ਤੋਂ ਕੋਈ ਇਲਜ਼ਾਮ ਨਾ ਲੱਗ ਜਾਵੇ, ਔਰ ਬਹੁਤ ਸਾਰੇ ਲੋਕਾਂ ਦੇ ਉੱਪਰ ਇਦਾਂ ਦੇ ਇਲਜ਼ਾਮ ਲਾ ਲਾ ਕੇ ਸਾਡੇ ਸਮਾਜ ਨੂੰ ਕੱਢਿਆ ਜਾ ਰਿਹਾ। ਅੱਜ ਜੱਸਲ ਸਾਹਿਬ ਨੇ ਵਧੀਆ ਬੀੜਾ ਚੁੱਕਿਆ ਸਭ, ਜਿਹੜਾ ਅਸੀਂ ਸੋਸ਼ਲ ਸਮਾਜ ਦਾ ਕੰਮ ਕਰ ਰਹੇ ਹਾਂ, ਸੋਸ਼ਲ ਐਕਟੀਵਿਟੀ ਹੈ ਸਾਡੀ ਸਮਾਜ ਨੂੰ ਇਕੱਠੇ ਕਰਨ ਦੀ, ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਨੂੰ ਦੂਰ ਕਰਨ ਵਾਸਤੇ ਇਹਨਾਂ ਨੇ ਬੀੜਾ ਚੁੱਕਿਆ ਹੋਇਆ ਹੈਗਾ। ਉਸ ਨੂੰ ਆਪਾਂ ਸਾਰੇ ਜਣਿਆਂ ਨੇ ਰਲ ਕੇ ਇਹਨਾਂ ਦਾ ਸਾਥ ਦਈਏ ਵੀ ਜਿੱਥੇ ਜਿੱਥੇ ਪਿੰਡਾਂ ਦੇ ਵਿੱਚ ਸਾਡੀਆਂ ਯੂਨਿਟਾਂ ਨੇ, ਉੱਥੇ ਪਿੰਡਾਂ ਦੇ ਵਿੱਚ ਆਪਾਂ ਯੂਨਿਟਾਂ ਨੂੰ ਬਣਾਈਏ, ਕਿਉਂਕਿ ਜਿੰਨਾ ਚਿਰ ਸਾਡੇ ਸਮਾਜ ਦੇ ਲੋਕ ਅਸੀਂ ਨੌਕਰੀਆਂ ਲੱਗ ਗਏ, ਅਸੀਂ ਸੁਣਦੇ ਹਾਂ, ਅਸੀਂ ਮੈਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਜਾਂਦਾ ਹਾਂ ਤਾਂ ਪਿੰਡਾਂ ਦੇ ਵਿੱਚ ਸੁਣਦੇ ਹਾਂ, ਇਹ ਨੌਕਰੀਆਂ ਲੱਗ ਗਏ, ਇਹ ਸਾਡੀ ਗੱਲ ਕਿੱਥੇ ਕਰਦੇ ਆ, ਕੋਠੀਆਂ ਪਾ ਲਈਆਂ। ਗੱਲ ਐਕਚੁਅਲੀ ਉਹਨਾਂ ਦੀ ਗੱਲ ਬਿਲਕੁਲ ਸੱਚੀ ਹੈ ਕਿ ਉਹ ਅਸੀਂ ਲੋਕ ਉਹਨਾਂ ਲੋਕਾਂ ਨੂੰ ਭੁੱਲ ਗਏ, ਆਪਣੇ ਹੀ ਰਿਸ਼ਤੇਦਾਰਾਂ ਨੂੰ ਅਸੀਂ ਭੁੱਲ ਗਏ। ਜਿੰਨਾ ਚਿਰ ਅਸੀਂ ਉਸ ਸਮਾਜ ਦੇ ਵਿੱਚ ਨਹੀਂ ਜਾਵਾਂਗੇ, ਓਨਾ ਚਿਰ ਅਸੀਂ ਸਾਡੀ ਪੜ੍ਹਾਈ ਲਿਖਾਈ ਜੇ ਸਾਰਾ ਕੁਝ ਬੇਅਰਥ ਹੈ। ਅਸੀਂ ਆਪਣੇ ਆਮ ਆਪਦੇ ਤੌਰ ਤੇ ਅਸੀਂ ਆਰਥਿਕ ਪੱਖੋਂ ਥੋੜ੍ਹਾ ਜਿਹਾ ਸੋਲਿਡ ਹੋ ਗਏ, ਮਜ਼ਬੂਤ ਹੋ ਗਏ, ਪਰ ਜਿਹੜਾ ਬਾਬਾ ਸਾਹਿਬ ਚਾਹੁੰਦੇ ਸੀਗੇ, ਉਹ ਜਿਹੜਾ ਸੁਪਨਾ ਉਹ ਛੱਡ ਕੇ ਗਿਆ ਸਾਡੇ ਲੋਕਾਂ ਵਾਸਤੇ ਪੂਰਾ ਕਰਨ ਵਾਸਤੇ, ਜਿਹੜਾ ਉਹਨਾਂ ਦਾ ਅਧੂਰਾ ਸੁਪਨਾ ਸੀ ਉਹ ਪੂਰਾ ਨਹੀਂ ਹੋਇਆ। ਉਸ ਨੂੰ ਪੂਰਾ ਕਰਨ ਵਾਸਤੇ ਸਾਡੇ ਬਹੁਤ ਸਾਰੇ ਯੋਧੇ ਅਲੱਗ-ਅਲੱਗ ਫੀਲਡ ਦੇ ਵਿੱਚ, ਚਾਹੇ ਛੋਟੇ-ਛੋਟੇ ਗਰੁੱਪਾਂ ਦੇ ਵਿੱਚ, ਚਾਹੇ ਛੋਟੇ-ਛੋਟੇ ਸਮੂਹਾਂ ਦੇ ਵਿੱਚ, ਚਾਹੇ ਵੱਡੇ-ਵੱਡੇ ਸਮੂਹਾਂ ਦੇ ਵਿੱਚ ਉਹ ਲੱਗੇ ਹੋਏ ਨੇ। ਉਹ ਰਸਤਾ ਦੂਰ ਨਹੀਂ ਹੈ, ਉਹ ਮੰਜ਼ਿਲ ਨੇੜੇ ਹੈ। ਜੇ ਅਸੀਂ ਸਾਰੇ ਜਣੇ ਜਿਹੜੇ ਬੰਦੇ ਰਿਟਾਇਰ ਹੋ ਗਏ, ਉਹਨਾਂ ਨੂੰ ਸਾਰੇ ਰਲ ਕੇ ਆਪਾਂ ਇਸ ਕਾਫਲੇ ਨੂੰ, ਬਾਬਾ ਸਾਹਿਬ ਦੇ ਜੋ ਸੁਪਨਾ ਸੀ ਉਹਨੂੰ ਪੂਰਾ ਕਰੀਏ, ਤਾਂ ਔਰ ਸਾਡੇ ਸਮਾਜ ਦੇ ਜਿਹੜੇ ਲੋਕ ਨੇ ਉਹ ਉਸ ਨਿੱਘ ਮਾਣ ਸਕਣ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਾਰੇ ਸਤਿਕਾਰਯੋਗ ਸਾਥੀਆਂ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਕੀਮਤੀ ਸਮਾਂ ਹੁੰਦਾ ਗਾ, ਇਹ ਸ਼ਾਮ ਦਾ ਸਮਾਂ ਜਿਹੜਾ ਹੁੰਦਾ ਹਰੇਕ ਬੰਦੇ ਵਾਸਤੇ ਕੀਮਤੀ ਸਮਾਂ ਹੁੰਦਾ, ਬੱਚਿਆਂ 'ਚ ਬੈਠਣਾ ਹੁੰਦਾ ਗਾ। ਸਾਰਿਆਂ ਨੇ ਕੀਮਤੀ ਸਮਾਂ ਆਪਦਾ ਕੱਢ ਕੇ ਇੱਥੇ ਜੱਸਲ ਸਾਹਿਬ ਦੀ ਗੱਲ ਸੁਣਨ ਵਾਸਤੇ ਆਪਾਂ ਇੱਥੇ ਇਕੱਤਰ ਹੋਏ ਹਾਂ। ਮੈਂ ਜ਼ਿਆਦਾ ਸਮਾਂ ਨਾ ਲੈਂਦਾ, ਸਾਰੇ ਸਤਿਕਾਰਯੋਗ ਸਾਥੀਆਂ ਦਾ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਸਮਾਜਿਕ ਚੇਤਨਤਾ ਦੀ ਇਕੱਤਰਤਾ ਲਈ ਪ੍ਰਧਾਨਗੀ ਮੰਡਲ ਵਿੱਚ ਬਿਰਾਜਮਾਨ ਫਕੀਰ ਚੰਦ ਜੱਸਲ ਸਾਹਿਬ ਜੀ, ਗੁਰਤੇਜ ਸਿੰਘ ਜੀ, ਸਮੂਹ ਸਾਡੇ ਸਮਾਜ ਨੂੰ ਚੇਤਨ ਕਰਨ ਵਾਲੇ ਜਿਹੜੇ ਵਿਅਕਤੀ ਹਾਜ਼ਰ ਨੇ, ਉਹਨਾਂ ਸਾਰਿਆਂ ਨੂੰ ਪਹਿਲਾਂ ਜੈ ਭੀਮ, ਜੈ ਭਾਰਤ। ਸਮਾਜ ਦੀ ਪੀੜਾ ਨੂੰ ਸਮਝਦੇ ਹੋਏ ਅਸੀਂ ਇਕੱਤਰ ਹੋਏ ਹਾਂ ਵੀ ਸਾਡੇ ਸਮਾਜ ਵਿੱਚ ਬੜੀਆਂ ਪੀੜਾਂ ਅਸੀਂ ਵੀ ਦੇਖੀਆਂ ਤੇ ਹੁਣ ਚੱਲ ਵੀ ਰਹੀਆਂ, ਉਹਨਾਂ ਨੂੰ ਦੂਰ ਕਰਨ ਲਈ ਜੋ ਜੱਸਲ ਸਾਹਿਬ ਨੇ ਇੱਕ ਸੰਸਥਾ ਐਨ ਜੀ ਓ ਬਣਾਈ ਹੈ, ਉਹਨੂੰ ਆਪਾਂ ਹੋਰ ਸ਼ਕਤੀਸ਼ਾਲੀ ਬਣਾਈਏ, ਜਿਹਦੇ ਨਾਲ ਸਾਡੇ ਸਮਾਜ ਦੇ ਵਿੱਚ ਚੇਤਨਤਾ ਪੈਦਾ ਹੋਏ, ਉਹ ਇੱਕ ਭਰਮ ਦੂਰ ਹੋਵੇ ਕਿ ਅਸੀਂ ਇਕੱਲੇ ਇਕੱਲੇ ਹਾਂ। ਜਦੋਂ ਅਸੀਂ ਉਹਨਾਂ ਨੂੰ ਦੱਸਾਂਗੇ ਵੀ ਅਸੀਂ ਵੀ ਤੁਹਾਡੇ ਭਰਾ ਹੈ, ਤੁਹਾਡੇ ਲੋੜ ਅਨੁਸਾਰ ਅਸੀਂ ਤੁਹਾਡੇ ਕਿਸੇ ਦਫ਼ਤਰ ਜਾਣਾ ਅਸੀਂ ਪਹੁੰਚ ਸਕਦੇ ਹਾਂ, ਕਿਸੇ ਬੱਚੇ ਨੂੰ ਕਿਸੇ ਪ੍ਰਕਾਰ ਦੀ ਜ਼ਰੂਰਤ ਹੈ ਉਹਦੇ ਅਸੀਂ ਹਾਜ਼ਰ ਹੋਵਾਂਗੇ। ਜਿਵੇਂ ਕਿ ਅਸੀਂ WhatsApp ਤੇ ਗਰੁੱਪਾਂ ਦੇ ਵਿੱਚ ਕੋਈ ਨਾ ਕੋਈ ਲੋੜਵੰਦ ਖਬਰ ਪੜ੍ਹਦੇ ਰਹਿੰਦੇ ਹਾਂ, ਤਾਂ ਹੁਣ ਆਮ ਤੌਰ ਤੇ ਸਾਡੇ ਬੱਚਿਆਂ ਨੂੰ ਇਹਨਾਂ ਦਿਨਾਂ ਵਿੱਚ ਦਾਖਲਿਆਂ ਦੀ ਲੋੜ ਹੁੰਦੀ ਹੈ ਵੀ ਕਿੱਧਰ ਬ੍ਰਾਂਚ ਲੈਣੀ ਹੈ, ਕਿਹੜੇ ਦਸਵੀਂ ਤੋਂ ਬਾਅਦ ਬਾਰ੍ਹਵੀਂ ਤੋਂ ਬਾਅਦ ਅਸੀਂ ਕਿਸ ਜੋ ਵੱਲ ਚੋਣ ਕਰੀਏ ਕਿ ਜਿਹੜਾ ਭਵਿੱਖ ਸਾਡਾ ਸੁਧਰ। ਉਸੇ ਤਰ੍ਹਾਂ ਸਾਡੇ ਕੋਲੇ ਸਤੰਬਰ ਤੇ ਅਕਤੂਬਰ ਵਿੱਚ ਯੂਨੀਵਰਸਿਟੀਆਂ ਦੇ ਫਾਈਨਲ ਐਗਜ਼ਾਮ ਹੋ ਕੇ ਰਿਜ਼ਲਟ ਆਉਣੇ ਚਾਹੁੰਦੇ, ਗ੍ਰੈਜੂਏਸ਼ਨ ਕਰਨ ਜਾਂਦੇ ਬੱਚੇ ਆ, ਉਦੋਂ ਉਹਨਾਂ ਨੂੰ ਵੀ ਲੋੜ ਹੁੰਦੀ ਹੈ। ਜਾਂ ਸਾਡੀਆਂ ਪੋਸਟਾਂ ਨਿਕਲਦੀਆਂ ਰਹਿੰਦੀਆਂ, ਕੁਝ ਇੱਕ ਦੋ ਪੋਸਟਾਂ ਕਈ ਵਾਰ ਨਹੀਂ ਪਤਾ ਲੱਗਦਾ, ਇੱਕ ਦੋ ਪੋਸਟਾਂ ਦਾ ਬੜਾ ਮਹੱਤਵਪੂਰਨ ਮਸਲਾ, ਕਿਉਂ ਹਜ਼ਾਰਾਂ ਦੀ ਗਿਣਤੀ ਵਿੱਚ ਸੈਂਕੜਿਆਂ ਦੇ ਵਿੱਚ ਤਾਂ ਇਸ਼ਤਿਹਾਰ ਸਾਰੇ ਪ੍ਰੈਸਾਂ ਵਾਲੇ ਵੀ ਦੇ ਦਿੰਦੇ ਆ, ਪਰ ਜਿਹੜੀ ਇੱਕ ਦੋ ਪੋਸਟਾਂ ਵਾਸਤੇ ਵੀ ਬੱਚੇ ਕਈ ਵਾਰ ਨਾ ਵੇਸਲੇ ਹੋ ਜਾਂਦੇ ਵੀ ਇੱਕ ਹੀ ਹੈ, ਤੇ ਉਹ ਇੱਕ ਵੀ ਬੜੀ ਮਹੱਤਵਪੂਰਨ ਹੁੰਦੀ ਹੈ। ਜੇ ਅਸੀਂ ਉਸ ਬੱਚਾ ਸਾਡੇ ਕੋਲ ਕਾਬਲ ਬੈਠਾ, ਉਹ ਕਹਿੰਦਾ ਇੱਕ ਹੀ ਹੈ, ਜੋ ਉਸ ਨੂੰ ਹੌਸਲਾ ਦੇ ਕੇ ਵੀ ਤੂੰ ਇੱਕ ਵਾਸਤੇ ਲਈ ਲੜੇਗਾ ਕਿ ਤਾਂ ਕਿੰਨੇ ਵਿਦਿਆਰਥੀਆਂ ਤੋਂ ਪਛਾੜੇਗਾ, ਤੂੰ ਇੱਕ ਵਾਸਤੇ ਅਪਲਾਈ ਕਰ। ਤਾਂ ਅਸੀਂ ਜਦੋਂ ਉਹਨੂੰ ਹੌਸਲਾ ਦੇਤਾ, ਉਹ ਸਾਡੀ ਜੇ ਉਹ ਬੱਚਾ ਇੱਕ ਪੋਸਟ ਤੇ ਲੜ ਕੇ ਕਾਮਯਾਬ ਹੋ ਗਿਆ, ਜਿੱਤ ਗਿਆ, ਤੇ ਉਹਦੇ ਵਿੱਚ ਚੇਤਨਤਾ ਆ ਗਈ, ਉਹ ਹੋਰਾਂ ਨੂੰ ਵੀ ਕਹੂਗਾ, ਤਾਂ ਸਮਾਜ ਨੂੰ ਅਸੀਂ ਉਹ ਸੇਧ ਦੇ ਵਿੱਚ ਯੋਗਦਾਨ ਪਾ ਸਕਦੇ, ਕਿਉਂਕਿ ਸਾਡੇ ਕੋਲ ਅੱਜ ਕੱਲ੍ਹ ਸਾਧਨ ਹੈ, ਮੀਡੀਆ ਸਾਡਾ WhatsApp ਇੱਕ ਸਾਧਨ ਬਣਿਆ ਹੋਇਆ। ਜਿਵੇਂ ਇਸ਼ਤਿਹਾਰ ਆਇਆ ਪੋਸਟਾਂ ਦਾ, ਪਿੱਛੇ ਜੇ ਵੀ ਆਏ ਹੈਗੇ ਛੋਟੇ ਛੋਟੇ ਇਸ਼ਤਿਹਾਰ ਦਾ ਕਈਆਂ ਦੇ, ਜਿਵੇਂ ਕਿ ਹੁਣ ਹਾਈ ਕੋਰਟ ਦੇ ਕੁਝ ਕਲਾਸ ਫੋਰ, ਕਲਾਸ ਥ੍ਰੀ ਤੇ ਹੋਰ ਪੋਸਟਾਂ ਨਿਕਲੀਆਂ, ਉਹਨਾਂ ਪ੍ਰਤੀ ਆਪਾਂ ਜਦੋਂ ਉਹਨੂੰ WhatsApp ਕਰ ਦਿਆਂਗੇ, ਕਈ ਬੱਚੇ ਪੜ੍ਹਦੇ ਆ ਤੇ ਉਹ ਪੁੱਛਦੇ ਆ ਵੀ ਸਰ ਇਹ ਕਿਵੇਂ ਅਪਲਾਈ ਕਰਨਾ, ਉਹ ਵੀ ਸਾਡੀ ਇੱਕ ਚੇਤਨਤਾ ਲੋੜ ਆ ਉਹਨਾਂ ਵਿਦਿਆਰਥੀਆਂ ਨੂੰ। ਨਾਲੇ ਉਹ ਉਸ ਕੰਮ ਦੇ ਵਿੱਚ ਆਪਣੇ ਜਿਹੜੇ ਦੂਜੇ ਕੈਫਿਆਂ ਤੇ ਜਾ ਕੇ ਖਰਚ ਕਰਨਗੇ, ਉਹਨਾਂ ਤੋਂ ਵੀ ਉਹਨਾਂ ਨੂੰ ਰਾਹਤ ਮਿਲੂਗੀ। ਇੱਕ ਤਾਂ ਮੇਰਾ ਇਹੀ ਸੰਦੇਸ਼ ਸੀ ਵੀ ਅਸੀਂ ਉਹ ਸਾਡੇ ਗਰੁੱਪਾਂ ਵਿੱਚ ਜੇ ਕੋਈ ਵੀ ਪੋਸਟ ਨਿਕਲਦੀ ਉਹਨੂੰ WhatsApp ਕਰ ਦਿਓ, ਕਿਸੇ ਨਾ ਕਿਸੇ ਲੋੜਵੰਦ ਬੱਚੇ ਨੂੰ ਉਹਦਾ ਪਤਾ ਲੱਗ ਜਾਂਦਾ, ਉਹਨੂੰ ਸਾਡੀ ਅਸਿੱਧੇ ਢੰਗ ਨਾਲ ਉਹਦੀ ਲੋੜ ਪੂਰਤੀ ਕਰ ਸਕਦੇ ਹਾਂ। ਬਾਕੀ ਅਸੀਂ ਸਾਰੇ ਹੀ ਸਮਾਂ ਕਹਿੰਦੇ ਵੀ ਬਹੁਤ ਬਲਵਾਨ ਹੈ ਜਾਂ ਕੀਮਤੀ ਹੈ। ਕੀਮਤ ਦਾ ਉਦੋਂ ਹੀ ਪਤਾ ਲੱਗਦਾ ਜਦੋਂ ਅਸੀਂ ਸਮਾਜ ਦੇ ਵਿੱਚ ਜਾ ਕੇ ਸਾਡੇ ਲੋੜਵੰਦ ਜਾਂ ਕਿਸੇ ਨਾਲ ਗੱਲ ਸਾਂਝੀ ਕਰਦੇ, ਉਦੋਂ ਸਾਨੂੰ ਕੋਈ ਨਾ ਕੋਈ ਉਹ ਗੱਲ ਇਹੋ ਜਿਹੀ ਸੁਣਾਉਣ ਦਾ, ਅਸੀਂ ਆਪਣੀਆਂ ਡਿਗਰੀਆਂ ਨੂੰ ਵੀ ਪਿੱਛੇ ਰੱਖ ਕੇ ਸੋਚਣ ਲਈ ਮਜਬੂਰ ਹੋ ਜਾਂਦੇ ਹਾਂ। ਯਾਰ ਮੈਂ ਕਾਲਜ ਤੇ ਵੀ ਆਹ ਗੱਲ ਸੁਣੀ ਸੀ, ਮਹਿਕਮੇ 'ਚ ਵੀ ਸੁਣੀ ਹੈ, ਪਰ ਮੈਨੂੰ ਆਹ ਗੱਲ ਜਿਹੜੀ ਮੇਰੇ ਸਮਾਜ 'ਚੋਂ ਮਿਲੀ ਹੈ ਇਹਦਾ ਹੱਲ ਨਹੀਂ ਮਿਲਿਆ। ਤੇ ਸਾਡੇ ਜਿਵੇਂ ਕਿ ਕੰਡਿਆਲਾ ਜੀ ਵੀ ਕਹੇ ਹੈ ਵੀ ਅਸੀਂ ਸਮਾਜ ਤੋਂ ਦੂਰੀ ਬਣਾ ਲਈ, ਤਾਂ ਮੈਂ ਕਹੂੰਗਾ ਵੀ ਅਸੀਂ ਉੱਨੀ ਸੌ ਛਿਆਸੀ ਤੋਂ ਲੈ ਕੇ ਬਾਨਵੇਂ ਤੱਕ ਉਦੋਂ ਸਾਡੇ ਸਾਹਿਬ ਸ੍ਰੀ ਕਾਸ਼ੀ ਰਾਮ ਜੀ ਦੀ ਨੇ ਡੀ ਐਸ ਫੋਰ ਬਣਾਈ ਸੀ, ਦਲਿਤ ਸਮਾਜ ਸ਼ੋਸ਼ਿਤ ਸੰਘਰਸ਼ ਸਮਿਤੀ। ਤਾਂ ਉਹਦੇ ਵਿੱਚ ਅਸੀਂ ਉਸ ਵੇਲੇ ਦੀ ਮੈਂ ਤੁਹਾਨੂੰ ਵਿਆਖਿਆ ਸੁਣਾਉਂਦਾ ਵੀ ਘਰ ਘਰ ਰਾਤ ਨੂੰ ਆਹੀ ਸਮਾਂ ਸੀ, ਤੋਂ ਬਾਅਦ ਲੇਟ ਹੁੰਦੇ ਸੀ, ਤੇ ਉਦੋਂ ਹਾੜੀ ਦਾ ਪ੍ਰੋਗਰਾਮ ਜਦੋਂ ਸਾਨੂੰ ਉਹਨਾਂ ਦੇ ਵਿੱਚ ਅਸੀਂ ਕੰਮ ਕਰਨ ਲੱਗੇ, ਹਾੜੀ ਤੋਂ ਵੱਢ ਕੇ ਆਪਣੇ ਭਰਾ ਆਉਂਦੇ ਸੀ ਤਾਂ ਉਦੋਂ ਉਹਨਾਂ ਨੂੰ ਮਾ ਕੋਈ ਮੂੰਹ ਧੋ ਰਿਹਾ ਹੁੰਦਾ ਸੀ, ਕੋਈ ਸਾਫਾ ਝਾੜ ਰਿਹਾ ਹੁੰਦਾ ਸੀ, ਉਹਨੂੰ ਕਹਿੰਦਾ ਯਾਰ ਦੋ ਮਿੰਟ ਗੱਲ ਹੀ ਸੁਣੋ ਸਾਡੀ। ਤਾਂ ਗੱਲ ਆ ਉਦੋਂ ਸੁਣਨ ਦੇ ਵਿੱਚ ਆਉਂਦੇ ਸੀ, ਯਾਰ ਸਾਨੂੰ ਤਾਂ ਕੋਈ ਆਂਦਾ ਗੱਲ ਸੁਣਨ ਦਾ ਟਾਈਮ ਹੀ ਹੈ ਨਹੀਂ, ਅਸੀਂ ਥੱਕੇ ਹਾਰੇ ਆਏ ਹਾਂ ਤੇ ਪਰ ਤੁਸੀਂ ਜਦੋਂ ਆਏ ਗਏ ਤਾਂ ਅਸੀਂ ਸੁਣਦੇ ਹਾਂ। ਤਾਂ ਉਹ ਕਹਿੰਦੇ ਸੀ ਜਦੋਂ ਤੱਕ ਅਸੀਂ, ਉਹ ਗੱਲ ਮੇਰੇ ਅੱਜ ਵੀ ਯਾਦ ਹੈ ਵੀ ਜਦੋਂ ਕਹਿੰਦਾ ਸਾਨੂੰ ਗੱਲ ਸਮਝਾਈ ਨਹੀਂ ਅਸੀਂ ਇਕੱਠੇ ਨਹੀਂ ਹੋ ਸਕਦੇ, ਅਸੀਂ ਤਾਂ ਥੱਕੇ ਹਾਰੇ ਆ, ਟੁੱਟੇ ਆਪਦੇ ਮੰਜਿਆਂ ਤੇ ਪੈ ਗਏ, ਤੜਕੇ ਆਪਦੇ ਕੰਮਾਂ ਤੇ ਚਲੇ ਗਏ। ਵੀ ਉਸ ਮੌਕੇ ਉਸ ਗੱਲ ਦਾ ਬਹੁਤ ਪ੍ਰਭਾਵ ਪਿਆ, ਬਹੁਤ ਇੱਕ ਇਕੱਤਰਤਾ ਹੋਈ ਸੀ, ਬਹੁਤ ਜ਼ਿਆਦਾ ਯੂਨਿਟੀ ਬਣੀ ਸੀ। ਹਰ ਇੱਕ ਬੰਦਾ ਕਹਿੰਦਾ ਸੀ ਵੀ ਹਾਂ ਵੀ ਸਾਡਾ ਸਮਾਜ ਹੈ, ਤਾਂ ਉਹ ਸਮਾਜ ਦੇ ਉਸੇ ਤਰ੍ਹਾਂ ਸਾਨੂੰ ਮੈਂ ਆਪਣੇ ਵੱਲੋਂ ਸੁਝਾਅ ਵੀ ਉਹਨਾਂ ਪਰਿਵਾਰਾਂ 'ਚ, ਉਹਨਾਂ ਦਰਵਾਜ਼ਿਆਂ 'ਚ ਉਸ ਮੌਕੇ ਜਦੋਂ ਕੰਮ ਕਾਜਾਂ ਤੋਂ ਵਿਹਲੇ ਹੋ ਕਹਿੰਦੇ, ਉਦੋਂ ਜਦੋਂ ਅਸੀਂ ਆ ਕੇ ਉਹਨਾਂ ਨਾਲ ਗੱਲ ਸਾਂਝੀ ਕਰਾਂਗੇ, ਉਦੋਂ ਉਹਨਾਂ ਦੀ ਪੀੜਾਂ ਦੀ ਵੀ ਗੱਲ ਸਾਨੂੰ ਪਤਾ ਲੱਗੇ ਤੇ ਸਾਡੀਆਂ ਦਲੀਲਾਂ ਸੁਣਨ ਵਾਸਤੇ ਵੀ ਉਹ ਤਤਪਰ ਹੋਣਗੇ ਕਿ ਜਿਹੜੀਆਂ ਸਾਡੀਆਂ ਭਾਵਨਾਵਾਂ ਹੈਗੀਆਂ ਵੀ ਅਸੀਂ ਸਮਾਜ ਨੂੰ ਸੇਧ ਦੇਣੀ ਹੈ, ਤਾਂ ਉਹਨਾਂ ਦਾ ਸਮਾਂ ਜਿਹੜਾ ਹੈ ਆਪਣੇ ਕੰਮਾਂ ਤੋਂ ਵਿਹਲੇ ਹੋ ਕੇ ਉਸ ਮੌਕੇ ਦਾ ਸਮਾਂ ਜਿਹੜਾ ਕਿ ਸਾਡਾ ਅੱਜ ਜਿਵੇਂ ਅਸੀਂ ਮੀਟਿੰਗ ਰੱਖੀ ਹੈ, ਇਸ ਤਰ੍ਹਾਂ ਦੇ ਸਮੇਂ ਦੇ ਵੇਲੇ, ਜੋ ਕਿ ਮੈਂ ਆਪਣੇ ਤਜਰਬੇ ਦੱਸ ਰਿਹਾ ਵੀ ਅਸੀਂ ਪਿੰਡ ਚੰਦਭਾਨ ਤੋਂ ਲੈ ਕੇ ਡੱਬਵਾਲੀ ਤੱਕ, ਅਬੋਹਰ ਤੱਕ, ਉਹ ਸਮੱਸਿਆਵਾਂ ਜਦੋਂ ਤੁਸੀਂ ਫੀਲਡ 'ਚ ਜਾਓਗੇ ਕਈ ਮੌਕੇ ਤੇ ਆਉਣਗੀਆਂ, ਮੌਕੇ ਤੇ ਆਉਣਗੀਆਂ। ਕਈ ਤੁਹਾਨੂੰ ਇਹੋ ਜਿਹੇ ਸਵਾਲ ਹੋਣਗੇ ਜਦੋਂ ਤੁਸੀਂ ਆਪਣੇ ਸਮਾਜ 'ਚ ਆਓਗੇ, ਦੂਜੇ ਸਮਾਜ ਵਾਲੇ ਪੁੱਛਣਗੇ ਵੀ ਤੁਸੀਂ ਭਾਈ ਚਾਰ ਬੰਦੇ ਇਕੱਠੇ ਕੀਤੇ ਸੀ, ਇਹ ਪੁਰਾਣਾ ਓਪਰਾ ਜਿਹਾ ਬੰਦਾ ਆਇਆ ਸੀ ਤੁਹਾਡੇ ਕੋਲੇ ਕਿਸੇ ਹੋਰ ਪਿੰਡ ਦਾ, ਇਹ ਕੀ ਕਹਿ ਗਿਆ ਸੀ? ਤਾਂ ਉਹਨਾਂ ਨੂੰ ਵੀ ਸਮਝਾਉਣ ਵਾਸਤੇ ਵੀ ਇਹ ਕਹੂਗਾ ਤੁਸੀਂ ਆਪਣੀ ਇੱਕ ਜਿਹੜੀ ਗੱਲ ਵੀ ਅਸੀਂ ਭਾਈ ਆਪਣੀ ਜਥੇਬੰਦੀ ਜਾਂ ਇੱਕ ਸੋਸ਼ੋ ਬਣਾਈ ਹੈ, ਐਨ ਜੀ ਓ ਬਣਾਈ ਹੈ, ਉਹਦੀ ਗੱਲ ਕਰਦੇ ਹਾਂ, ਜਿਹੜੀ ਲੋਕ ਭਲਾਈ ਦੀ ਜਾਂ ਲੋਕ ਹਿੱਤ ਦੀ ਸਮਾਜ ਦੀ ਦੀ ਗੱਲ ਕਰ ਰਹੇ ਆ, ਉਹਦੇ ਵਾਸਤੇ ਅਸੀਂ ਏਕਤਾ ਦੇ ਕੋਈ ਰਾਜਨੀਤਿਕ ਜਾਂ ਅਸੀਂ ਕਿਸੇ ਦਾ ਵਿਰੋਧ ਕਰਨ ਵਾਸਤੇ ਸੰਸਥਾ ਤਿਆਰ ਨਹੀਂ ਕੀਤੀ। ਤਾਂ ਸਾਡੇ ਵਿੱਚ ਉਹ ਜਿਹੜੀ ਕਿ ਹੌਸਲਾ, ਸਾਡੇ ਸ਼ਕਤੀ, ਗੱਲ ਕਰਨ ਦਾ ਹੌਸਲਾ ਪੈਦਾ ਹੋ ਜਾਊਗਾ, ਸਾਡਾ ਜਿਹੜਾ ਪਰਿਵਾਰ ਹੈ ਉਹ ਵੀ ਕਹੂਗਾ ਹਾਂਜੀ, ਕਿਉਂਕਿ ਜਦੋਂ ਗੱਲ ਸਮਾਜ ਭਲਾਈ ਦੀ ਆ ਜਾਂਦੀ ਉਦੋਂ ਸਾਰੇ ਅਸੀਂ ਤਤਪਰ ਹੋ ਸਕਦੇ ਹਾਂ। ਤੇ ਰਾਜਨੀਤਿਕ ਦਰਾੜਾਂ ਤਾਂ ਬਹੁਤ ਵੱਡੀਆਂ ਨੇ, ਉਹਨਾਂ ਦਰਾੜਾਂ ਤਾਂ ਨਾ ਤਾਂ ਹਜੇ ਤੱਕ ਕਿਸੇ ਲੀਡਰ ਤੋਂ ਪੂਰੀਆਂ ਹੋਈਆਂ ਤਾਂ ਨਾ ਹੀ ਆਪਣੇ ਤੋਂ ਪੂਰੀਆਂ ਹੋਣਗੀਆਂ। ਕਿਉਂਕਿ ਜੇ ਅੱਜ ਵੀ ਇੱਕ ਕੋਈ ਵੀ ਰਾਜਨੀਤਿਕ ਪਾਰਟੀ ਉਹਦੇ ਛੇ ਮਹੀਨਿਆਂ ਬਾਅਦ ਉਹਦੇ ਵਿੱਚੋਂ ਕੋਈ ਨਾ ਕੋਈ, ਜਿਵੇਂ ਕਹਿੰਦੇ ਵੀ ਜੇ ਪਿੱਪਲ ਨੂੰ ਦਾੜੀ ਆ ਗਈ ਤਾਂ ਦੋ ਕੁ ਮਹੀਨਿਆਂ ਨੂੰ ਉਹਦਾ ਬੋਹੜ ਤੇ ਵੀ ਤਣੇ ਲਮਕਣ ਲੱਗ ਜਾਂਦੇ ਆ, ਉਹਨੂੰ ਵੀ ਕੋਈ ਨਾ ਕੋਈ ਬ੍ਰਾਂਚ ਗਾਂਹ ਲੱਗਣ ਲੱਗ ਹੁੰਦੀ ਆ। ਉਹ ਬ੍ਰਾਂਚਾਂ ਨੂੰ ਛੱਡ ਕੇ ਜੇ ਆਪਾਂ ਇਸ ਉਸ ਦੀ ਗੱਲ ਕਰਦੇ ਹਾਂ ਵੀ ਸਮਾਜ ਚੇਤਨਤਾ ਤੇ ਸਮਾਜ ਭਲਾਈ ਦਾ ਸ਼ਬਦ ਹੀ ਹੈ, ਤਾਂ ਮੈਂ ਕਹਿੰਦਾ ਵੀ ਬਹੁਤ ਵਧੀਆ ਹੈ। ਆਪਾਂ ਨੂੰ ਸਾਰਿਆਂ ਨੂੰ ਜਿੰਨੇ ਵੀ ਅੱਜ ਹਾਜ਼ਰ ਹੈਗੇ ਆ, ਬੈਠੇ ਆ, ਇਸ ਗੱਲ ਤੇ ਅਮਲ ਕਰੀਏ ਤੇ ਆਪਣੇ ਸਮਾਜ ਨੂੰ ਸੇਧ ਦੇਣ ਲਈ ਆਪਾਂ ਜੱਸਲ ਸਾਹਿਬ ਦਾ ਸਾਥ ਦਈਏ। ਇਹਨਾਂ ਸ਼ਬਦਾਂ ਨਾਲ ਮੈਂ ਮੇਰੀ ਆ ਜੋ ਵੀ ਵਿਚਾਰ ਸਾਰਿਆਂ ਨੇ ਸੁ- ਸੁਣੇ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਜੇ ਕੋਈ ਸ਼ਬਦ ਛੋਟਾ ਵਰਤਿਆ ਗਿਆ ਤਾਂ ਮੈਂ ਉਸ ਨੂੰ ਆਪਣੇ ਤੌਰ ਤੇ ਵਾਪਸ ਵੀ ਲੈਣਾ ਹੈ। ਜੈ ਭੀਮ, ਜੈ ਭਾਰਤ।
ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਦਾ ਸ਼ਬਦਾਂ ਦੇ ਵਿੱਚ ਨਹੀਂ ਬਿਆਨ ਕੀਤਾ ਜਾ ਸਕਦਾ ਜਿੰਨੀ ਉਹਨਾਂ ਦੀ ਘਾਲਣਾ ਇਸ ਸਮਾਜ ਲਈ ਹੈ। ਬੜੇ ਸ਼ਾਰਟ ਪੀਰੀਅਡ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ। ਮੇਰੀ ਮੁਰਾਦ ਸਾਡੇ ਬਹੁਤ ਹੀ ਸਤਿਕਾਰਯੋਗ ਇੰਜੀਨੀਅਰ ਫਕੀਰ ਚੰਦ ਜੀ ਜੱਸਲ, ਪ੍ਰਧਾਨ power of social unity Punjab, ਪ੍ਰਧਾਨ P S E B S C engineer and officer association, ਅੱਜ ਸਾਡੇ ਵਿੱਚ ਆਏ ਹੈ ਤੇ ਮੈਂ ਮੇਰੇ ਸਾਰੇ ਹੀ ਬਠਿੰਡਾ ਵਾਸੀਆਂ ਦੀ ਇੱਕ ਜਿਹੜੀ ਸਾਡੀ ਕਰੀਮ ਬੈਠੀ ਹੈ, ਉਹਨਾਂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਅਸੀਂ। ਤੇ ਉਹਨਾਂ ਨੇ ਜੋ ਅੱਜ ਸਾਡੇ ਵਿੱਚ ਸਮਾਂ ਕੱਢਿਆ ਤੇ ਸਾਨੂੰ ਸਮਾਜ ਦੇ ਜੋ ਦਰਪੇਸ਼ ਸਮੱਸਿਆਵਾਂ ਕਾਫੀ ਆ ਤਾਂ ਮੁੱਢ ਬਹੁਤ ਲੰਬੇ ਮੁੱਢ ਕਦੀਮ ਤੋਂ ਹੀ ਰਹੀਆਂ, ਪਰ ਜੋ ਇੱਕ ਨਵਾਂ ਬੀੜਾ ਇਹਨਾਂ ਨੇ ਚੁੱਕਿਆ, ਇਹਨਾਂ ਦੀ ਸਿਹਤ ਮਤਲਬ ਅਲਾਓ ਨਾ ਕਰਦੀ ਹੋਣ ਦੇ ਬਾਵਜੂਦ ਵੀ ਇਹ ਹਰ ਫੰਕਸ਼ਨ, ਹਰ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਫੰਕਸ਼ਨ ਆਉਂਦਾ, ਉਸ ਨੂੰ ਬਹੁਤ ਵੱਡੇ ਪੱਧਰ ਤੇ ਇਹ ਮਨਾਉਂਦੇ ਆ ਜਾਂ ਇਹਨੂੰ ਕਹ ਲਓ ਉਸ ਨੂੰ ਅਟੈਂਡ ਕਰਦੇ ਆ ਜਾਂ ਉਹਦੇ ਵਿੱਚ ਜੋ ਵੀ ਸ਼ਮੂਲੀਅਤ ਕਰਦੇ ਆ। ਸੋ ਅੱਜ ਅਸੀਂ ਜੋ ਹੈਗਾ power of social unity, power of social unity ਦੇ ਜੋ ਪਲੇਟਫਾਰਮ ਤੇ ਇਕੱਠੇ ਹੋਏ ਆ। ਪਾਵਰ ਆਫ ਸੋਸ਼ਲ ਯੂਨਿਟੀ ਇੱਕ ਬੜਾ ਨਵਾਂ ਕਨਸੈਪਟ ਹੈ ਸਾਡੇ ਸਮਾਜ ਲਈ, ਖਾਸ ਕਰਕੇ ਬਹੁਤ ਹੀ ਲੋੜੀਂਦਾ ਕਨਸੈਪਟ ਹੈ ਤੇ ਬਹੁਤ ਇੱਕ ਨਵਾਂ ਕਨਸੈਪਟ ਹੈ, ਕਿਉਂਕਿ ਅਸੀਂ ਅਕਸਰ ਹੀ ਜੋ ਸਾਡੀ ਜੋ ਰੂਟੀਨ ਚੱਲਦਾ ਵੀ ਉਹ ਬੰਦਾ ਫਲਾਨੀ ਪਾਰਟੀ ਦੇ ਵਿੱਚ ਹੈ, ਉਹ ਫਲਾਨੀ ਪਾਰਟੀ ਦਾ ਐਮਸੀ ਆ, ਉਹ ਫਲਾਨੀ ਪਾਰਟੀ ਦਾ ਜੋ ਐਮਐਲਏ ਹੈ, ਐਮਪੀ ਹੈ, ਮੰਤਰੀ ਹੈ। ਤੇ ਜੋ ਜਦੋਂ ਵੀ ਅਸੀਂ ਕਦੇ ਕਿਸੇ ਇਕੱਠ ਦੀ ਗੱਲ ਕਰਦੇ ਹਾਂ, ਸਮਾਜਿਕ ਇਕੱਠ ਦੀ, ਤਾਂ ਇੱਕ ਗੱਲ ਮੇਰੇ ਹਿਸਾਬ ਨਾਲ ਹਰੇਕ ਦੇ ਜ਼ਿਹਨ 'ਚ ਇਹੀ ਹੁੰਦੀ ਹੈ ਵੀ ਉਹ ਯਾਰ ਉਹਨੇ ਮਤਲਬ ਕਿਤੇ ਨਾ ਕਿਤੇ ਕੋਈ ਪਾਰਟੀ 'ਚ ਖੜਾ ਹੋਣਾ ਹੋਣਾ, ਕਿਸੇ ਪਾਰਟੀ 'ਚ ਸਾਡੀ ਗਿਣਤੀ ਦਿਖਾਉਣੀ ਹੋਣੀ ਹੈ। ਤੇ ਇਸ ਤਰ੍ਹਾਂ ਦੀਆਂ ਗੱਲਾਂ ਅਕਸਰ ਹੀ ਸਾਡੇ ਜੋ ਚੱਲਦੀਆਂ ਦਿਮਾਗ ਦੇ ਵਿੱਚ ਜਦੋਂ ਵੀ ਸਾਡਾ ਕੋਈ ਇਕੱਠ ਇਸ ਤਰ੍ਹਾਂ ਦਾ ਹੁੰਦਾ। ਸੋ ਜੋ power of social unity the concept ਹੈ, ਉਹ ਬੜਾ ਹੀ ਵਿਲੱਖਣ ਹੈ, ਅਲੱਗ ਹੈ। ਅਸੀਂ ਸਾਡੇ ਸਮਾਜ ਦਾ ਇੱਕ ਇਸ ਤਰ੍ਹਾਂ ਦੀ ਜੋ ਸੰਸਥਾ ਦੀ ਸਿਰਜਣਾ ਮਤਲਬ ਹੋ ਚੁੱਕੀ ਹੈ, ਅਸੀਂ ਇਹਨੂੰ ਹੁਣ ਬਲ ਦੇਣਾ, ਅਸੀਂ ਇਹਦੇ ਇਸ ਨੂੰ ਸਟਰੈਂਥਨ ਕਰਨਾ ਹੈ। ਉਹ ਕੀ ਹੈ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਕੋਈ ਵੀ ਜਿਹੜਾ ਐਸਸੀ ਭਾਈਚਾਰੇ ਦਾ ਜੋ ਸਾਡਾ ਨੁਮਾਇੰਦਾ ਹੈ, ਉਹ ਇਸ ਸੰਸਥਾ ਦਾ ਮੈਂਬਰ ਬਣੇ, ਚਾਹੇ ਉਹ ਰਿਕਸ਼ਾ ਚਲਾਉਣ ਵਾਲਾ, ਚਾਹੇ ਦਿਹਾੜੀ ਕਰਨ ਵਾਲਾ, ਜਾਂ ਉਹ ਸਾਡਾ ਕੋਈ ਮੁਲਾਜ਼ਮ ਹੈ, ਚਾਹੇ ਉਹ ਅਫਸਰ ਹੈ। ਤਾਂ ਕਿ ਅਸੀਂ ਜੋ ਇਹਦਾ ਕਨਸੈਪਟ ਕੀ ਹੈ ਵੀ ਅਸੀਂ ਮੁਲਾਜ਼ਮ ਹੋ ਕੇ ਅਸੀਂ ਆਪਦੇ ਸਮਾਜ ਤੋਂ ਦੂਰ ਹੋਏ ਕਿਸੇ ਨਾ ਕਿਸੇ ਢੰਗ ਨਾਲ, ਚਾਹੇ ਉਹ ਸਮੇਂ ਦੀ ਮਜਬੂਰੀ ਰਹੀ ਹੋਵੇ, ਡਿਊਟੀ ਕਰਨ ਦੀ ਮਜਬੂਰੀ ਰਹੀ ਹੋਵੇ, ਜਾਂ ਇਹ ਵੀ ਹੁੰਦਾ ਵੀ ਅਸੀਂ ਪਿੰਡਾਂ ਚੋਂ ਛੱਡ ਕੇ ਸ਼ਹਿਰਾਂ 'ਚ ਆ ਗਏ, ਤੇ ਉਹਦੇ ਨਾਲ ਕੀ ਹੋਇਆ ਵੀ ਚਲੋ ਇਹ ਜ਼ਰੂਰੀ ਵੀ ਸੀਗਾ ਵੀ ਅੱਗੇ ਅਗਲੀ ਜਨਰੇਸ਼ਨ ਨੂੰ ਪੜ੍ਹਾਉਣਾ ਹੈ ਜਾਂ ਉਹਨੂੰ ਕੋਈ ਚੰਗੀਆਂ ਸਹੂਲਤਾਂ ਦੇਣੀਆਂ, ਜੋ ਵੀ ਸੀਗਾ ਉਹਦਾ ਕਾਰਨ ਬਣਿਆ ਵੀ ਅਸੀਂ ਸਾਡੇ ਮਤਲਬ ਸਮਾਜ ਤੋਂ ਦੂਰ ਹੁੰਦੇ ਗਏ। ਸੋ ਉਹਦਾ ਪਹਿਲਾ ਹੀ ਕਨਸੈਪਟ ਅਸੀਂ ਇਹ ਮੰਨਿਆ ਵੀ ਜਿਹੜੇ ਪੇ ਬੈਕ ਟੂ ਸੁਸਾਇਟੀ, ਜੋ ਪ੍ਰਧਾਨ ਜੀਆਂ ਦੀ ਸੋਚ ਸੀ ਜਾਂ ਇੱਕ ਉੱਥੋਂ ਆਈ pay back to society. Pay back to society ਅਸੀਂ ਕਦੋਂ ਕਰ ਸਕਦੇ ਹਾਂ? ਜਦੋਂ ਅਸੀਂ ਉਹਨਾਂ ਲੋਕਾਂ ਦੇ ਵਿੱਚ, ਸਾਡੇ ਭੈਣ ਭਰਾ ਜੋ ਪਿੱਛੇ ਰਹਿ ਗਏ ਆ, ਚਾਹੇ ਪਿੰਡਾਂ ਦੇ ਵਿੱਚ ਹੈ ਜਾਂ ਸ਼ਹਿਰਾਂ ਦੇ ਵਿੱਚ ਵੀ ਜੋ ਹੈਗੇ ਆ, ਜਿਹੜੇ ਕਿ ਮਤਲਬ ਆਪਣੀ ਰੋਜੀ ਰੋਟੀ ਕਿਸੇ ਨਾ ਕਿਸੇ ਸਾਧਨ ਰਾਹੀਂ ਕਮਾ ਰਹੇ ਆ, ਆਪਣੇ ਪਰਿਵਾਰ ਨੂੰ ਪਾਲ ਰਹੇ ਆ, ਤਾਂ ਉਹਨਾਂ ਦੇ ਵਿੱਚ ਅਸੀਂ ਜਾਵਾਂਗੇ। ਉਹਨਾਂ ਵਿੱਚ ਜਾਣ ਦਾ ਜ਼ਰੀਆ ਕੀ ਹੈ? Power of social unity. ਕਿਉਂਕਿ ਜਦੋਂ ਅਸੀਂ ਮੁਲਾਜ਼ਮ ਜਥੇਬੰਦੀ ਬਣਾ ਲੈਂਦੇ ਆ ਤਾਂ ਮੁਲਾਜ਼ਮ ਇੱਕ ਲਿਮਟ ਆ ਜਾਂਦੀ ਹੈ ਵੀ ਉਹ ਮੁਲਾਜ਼ਮ ਹੀ ਉਸ ਜਥੇਬੰਦੀ ਦੇ ਮੈਂਬਰ ਬਣ ਸਕਦੇ ਆ, ਤਾਂ ਅਸੀਂ ਉਹ ਮੁਲਾਜ਼ਮਾਂ ਦੇ ਵਿੱਚ ਹੀ ਘਿਰ ਕੇ ਰਹਿ ਜਾਂਦੇ ਹਾਂ ਤੇ ਮੁਲਾਜ਼ਮਾਂ ਵਾਲੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਦੀ ਅਸੀਂ ਕੰਮ ਕਰਦੇ ਹਾਂ। ਸੋ ਜਿਹੜੀ ਇਹ ਪਾਵਰ ਆਫ ਸੋਸ਼ਲ ਯੂਨਿਟੀ ਦਾ ਜਿੱਥੋਂ ਆਗਾਜ਼ ਹੋਇਆ, ਉਹਦੀ ਉਹਦਾ ਉਹਦੀ ਲੋੜ ਬਣੀ, ਉਹ ਇਹ ਬਣੀ ਵੀ ਅਸੀਂ ਪੇ ਬੈਕ ਟੂ ਸੁਸਾਇਟੀ ਕਰਨਾ, ਤੇ ਪੇ ਬੈਕ ਟੂ ਸੁਸਾਇਟੀ ਅਸੀਂ ਤਾਂ ਹੀ ਕਰ ਸਕਦੇ ਹਾਂ ਜੋ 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 ਸਾਡਾ ਸਮਾਜ ਪਿੱਛੇ ਰਹਿ ਗਿਆ, ਅਸੀਂ ਉਹਦੇ ਨਾਲ ਉਹਨੂੰ ਮਿਲ ਗਏ, ਉਹਨਾਂ ਦੇ ਵਿੱਚ ਅਸੀਂ ਬੈਠ ਗਏ, ਉਹ ਸਾਡੇ ਵਿੱਚ ਬੈਠਣ, ਤਾਂ ਉਹਨਾਂ ਦਾ ਇੱਕ ਥੋੜਾ ਵਿਜ਼ਨ ਕਲੀਅਰ ਹੋਵੇ, ਉਹਨਾਂ ਨੂੰ ਇਹ ਗੱਲ ਹੋਵੇ ਵੀ ਨਹੀਂ, ਇਹ ਸਾਡੇ ਸਮਾਜ ਦਾ ਅਫਸਰ ਹੈ, ਇਹ ਸਾਡੇ ਸਮਾਜ ਦਾ ਮੁਲਾਜ਼ਮ ਹੈ, ਤਾਂ ਉਹਨਾਂ ਨੂੰ ਜਦੋਂ ਵੀ ਕੋਈ ਕੰਮ ਹੋਵੇ ਤਾਂ ਕਿ ਉਹ ਆਰਾਮ ਦੇ ਨਾਲ ਉਹਨਾਂ ਦੇ ਵਿੱਚ ਥੋੜੀ ਜਿਹੀ ਝਿਜਕ ਦੂਰ ਹੋਵੇ, ਉਹਨਾਂ ਨੂੰ ਪਤਾ ਲੱਗੇ ਵੀ ਇਹ ਸਾਡੇ ਸਮਾਜ ਦਾ ਅਫਸਰ ਹੈ, ਮੁਲਾਜ਼ਮ ਹੈ, ਤੇ ਉਹਨਾਂ ਨੂੰ ਜੋ ਵੀ ਕੰਮ ਹੈ ਉਹ ਬੇਝਿਜਕ ਹੋ ਕੇ ਆ ਕੇ ਦੱਸ ਸਕਣ, ਕਰਾ ਸਕਣ। ਜਾਂ ਅਸੀਂ ਜਦੋਂ ਉਹਨਾਂ ਦੇ ਵਿੱਚ ਜਾਂਦੇ ਹਾਂ ਤਾਂ ਉਹਨਾਂ ਦੀਆਂ ਸਮੱਸਿਆਵਾਂ ਉਹ ਸਾਨੂੰ ਪਤਾ ਲੱਗਦੀਆਂ, ਤੇ ਮੇਰਾ ਆਪਦਾ ਤਜਰਬਾ ਕੀ ਕਹਿੰਦਾ ਵੀ ਉਹਨਾਂ ਦੀਆਂ ਸਮੱਸਿਆਵਾਂ ਕੀ ਹੈ। ਕਿਸੇ ਨੇ ਰਾਸ਼ਨ ਕਾਰਡ ਬਣਾਉਣਾ, ਕਿਸੇ ਨੇ ਆਧਾਰ ਕਾਰਡ ਦੇ ਵਿੱਚ ਕੋਈ ਆਪਦਾ ਡਾਟਾ ਅਪਡੇਟ ਕਰਾਉਣਾ, ਕਿਸੇ ਦਾ ਥੋੜਾ ਮੋਟਾ ਇਸ ਤਰ੍ਹਾਂ ਦਾ ਕੰਮ ਹੁੰਦਾ, ਕਿਸੇ ਦਾ ਐਸਸੀ ਦਾ ਸਰਟੀਫਿਕੇਟ ਨਹੀਂ ਹੁੰਦਾ, ਉਹਨੂੰ ਅਟੈਸਟਡ ਕਰਾਉਣ ਵਾਸਤੇ ਕੋਈ ਜਿਹੜਾ ਮਤਲਬ ਇਸ ਤਰ੍ਹਾਂ ਦੇ ਚੌਧਰੀ ਆ, ਉਹਨਾਂ ਨੂੰ ਦੋ ਦਿਨ ਪਹਿਲਾਂ ਤਾਂ ਤਹਿਸੀਲਾਂ 'ਚ ਇੱਧਰ ਘੁਮਾਈ ਫਿਰਦੇ, ਫਿਰ ਚਾਰ ਦਿਨ ਉਹਨਾਂ ਨੂੰ ਆਪਦੇ ਘਰੇ ਕੰਮ ਕਰਾਈ ਰੱਖਦੇ ਆ। ਸੋ ਜਿੰਨਾ ਕੁ ਅਸੀਂ ਕੋਸ਼ਿਸ਼ ਕੀਤੀ ਹੈ ਵੀ ਜਦੋਂ ਸਾਨੂੰ ਇਹ ਪਤਾ ਲੱਗਿਆ ਵੀ ਇਹ ਇਸ ਤਰ੍ਹਾਂ ਹੈਗਾ, ਤਾਂ ਅਸੀਂ ਘੱਟੋ ਘੱਟ ਜੇ ਉਹਦਾ ਕੋਈ ਉਹਦੀ ਕੋਈ ਹੈਲਪ ਕਰ ਸਕਦੇ ਆ, ਕਿਸੇ ਦਫ਼ਤਰ ਦੇ ਵਿੱਚ ਕਹਿਣਾ ਹੈ, ਜਾਂ ਉਹਦਾ ਸਾਡੇ ਦਫ਼ਤਰ ਦੇ ਵਿੱਚ ਵੀ ਜਿੱਥੇ ਅਸੀਂ ਬੈਠੇ ਆ ਉੱਥੇ ਕੰਮ ਹੈਗਾ, ਉਹਦਾ ਸਰਟੀਫਿਕੇਟ ਤਸਦੀਕ ਕਰਨਾ ਜੇ ਅਸੀਂ ਕੰਪੀਟੈਂਟ ਹੈਗੇ ਆ, ਤਾਂ ਮਤਲਬ ਇਸ ਤਰ੍ਹਾਂ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਉਹਨਾਂ ਲਈ ਇੱਕ ਬੜਾ ਵੱਡਾ ਚੈਲੰਜ ਬਣਦੀਆਂ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਵੀ ਅਸੀਂ ਇਸ ਰਾਹੀਂ ਇੱਕ ਪਾਵਰ ਆਫ ਸੋਸ਼ਲ ਯੂਨਿਟੀ ਰਾਹੀਂ ਪੇ ਬੈਕ ਟੂ ਸੁਸਾਇਟੀ ਦੀ ਗੱਲ ਕਰ ਸਕੀਏ। ਅਗਲੀ ਗੱਲ ਆਉਂਦੀ ਹੈ ਵੀ ਜੋ ਅਸੀਂ ਪੋਲੀਟੀਕਲ ਦੀ ਗੱਲ ਕਰੀਏ, ਇੱਕ ਗੱਲ ਬੜੀ ਸਪਸ਼ਟ ਹੈ, ਬਹੁਤ ਹੀ ਹਰ ਮਤਲਬ ਉਸਦੇ ਕੇਂਦਰ ਤੋਂ ਵੀ ਇਸ ਜਥੇਬੰਦੀ ਦਾ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਕੋਈ ਲੈਣਾ ਦੇਣਾ ਨਾ ਅੱਜ ਹੈਗਾ, ਨਾ ਇਨ ਫਿਊਚਰ ਹੋਣਾ। ਇਹਦੇ ਵਿੱਚ ਅਸੀਂ ਕੀ ਕਰ ਰਹੇ ਹਾਂ ਵੀ ਅਸੀਂ ਕਹਿੰਦੇ ਹਾਂ ਵੀ ਤੁਸੀਂ ਜੋ ਵੀ ਬੰਦਾ ਹੈ ਉਹ ਕਿਸੇ ਵੀ ਜਥੇਬੰਦੀ ਦੇ ਵਿੱਚ ਰਵੇ, ਕਿਸੇ ਵੀ ਧਾਰਮਿਕ ਸੰਸਥਾ ਦੇ ਵਿੱਚ ਰਵੇ, ਕਿਸੇ ਵੀ ਮਜ਼ਹਬ ਦੇ ਵਿੱਚ ਰਵੇ, ਸਿਰਫ ਤੇ ਸਿਰਫ ਜਿਹੜਾ ਐਸਸੀ ਬੰਦਾ ਹੈ ਉਹ ਇੱਕ ਇਸ ਸੰਸਥਾ ਦਾ ਮੈਂਬਰ ਬਣ ਸਕਦਾ। ਤੇ ਅਸੀਂ ਉਹ ਜਿੱਥੇ ਵੀ ਰਵੇ ਉਹ ਸਾਡੇ ਸਮਾਜ ਲਈ ਹੀ ਕੰਮ ਕਰੇ, ਉਹ ਸੋਚੇ ਤਾਂ ਸਾਡੇ ਸਮਾਜ ਲਈ ਸੋਚੇ, ਜਿੱਥੇ ਮਰਜ਼ੀ ਬੈਠੇ ਹੋ। ਸੋ ਇਸ ਕਰਕੇ ਅਸੀਂ ਇੱਕ ਇਸ ਦਾ ਐਡਾ ਇੱਕ ਵੱਡਾ ਪਲੇਟਫਾਰਮ ਬਣਾਉਣਾ ਚਾਹੁੰਦੇ ਹਾਂ ਵੀ ਤਾਂ ਕਿ ਜੋ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਸਮੱਸਿਆ ਸਾਡੇ ਸਮਾਜ ਨੂੰ ਦਰਪੇਸ਼ ਆਵੇ, ਕਿਉਂਕਿ ਸਮੱਸਿਆ ਤਾਂ ਮਤਲਬ ਜਿਵੇਂ ਆਪਾਂ ਵੀ ਢੇਰ ਹੀ ਲੱਗੇ ਪਏ, ਜੇ ਸਮੱਸਿਆ ਹੀ ਸਮੱਸਿਆਵਾਂ ਤੇ ਸੁਵਿਧਾ ਤਾਂ ਬਹੁਤ ਘੱਟ ਹੈ। ਚਾਹੇ ਅਸੀਂ ਕੋਈ ਸਾਡਾ ਮੁਲਾਜ਼ਮ ਹੋਵੇ, ਚਾਹੇ ਸਾਡਾ ਦਿਹਾੜੀਦਾਰ ਭਰਾ ਹੋਵੇ, ਚਾਹੇ ਸਾਡਾ ਕੋਈ ਪਿੰਡ ਬੈਠਾ ਕੋਈ ਛੋਟਾ ਮੋਟਾ ਕੰਮ ਕਰਦਾ, ਸਮੱਸਿਆਵਾਂ ਸਾਡੇ ਸਮਾਜ ਦੇ ਅੱਗੇ ਘੁੰਮ ਕੇ ਆਉਂਦੀਆਂ। ਮਤਲਬ ਜੇ ਅਸੀਂ ਰਾਹ ਪਾਸੇ ਕਰਨ ਦੀ ਕੋਸ਼ਿਸ਼ ਕਰਦੇ ਹਾਂ ਨਾ ਤਾਂ ਸਮੱਸਿਆਵਾਂ ਫਿਰ ਵੀ ਵਾਧੂ ਆਉਂਦੀਆਂ। ਸੋ ਇਹਨਾਂ ਹੀ ਸਾਰੀਆਂ ਅਸੀਂ ਗੱਲਾਂ ਨੂੰ, ਇਹਨਾਂ ਸਮੱਸਿਆਵਾਂ ਨੂੰ ਮਤਲਬ ਬੜੇ ਵੱਡੇ ਪੱਧਰ ਤੇ ਵਿਚਾਰ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਇੰਜੀਨੀਅਰ ਫਕੀਰ ਚੰਦ ਜੱਸਲ ਜੀ ਤੇ ਉਹਨਾਂ ਨੇ ਹੋਰ ਇੱਕ ਇਹ ਸਾਰਾ ਹੀ ਜੋ ਮੰਥਨ ਕਰਨ ਤੋਂ ਬਾਅਦ ਇੱਕ ਜਿਹੜੀ ਸੰਸਥਾ ਐਨ ਜੀ ਓ ਜਿਹਨੂੰ ਅਸੀਂ ਕਹੀਏ ਪਾਵਰ ਆਫ ਸੋਸ਼ਲ ਯੂਨਿਟੀ, ਉਹਦਾ ਅਸੀਂ ਇਹ ਨਿਰਮਾਣ ਕੀਤਾ ਜਾਂ ਉਹਨੂੰ ਹੋਂਦ ਵਿੱਚ ਆਈ। ਤਾਂ ਮੈਂ ਕੁਛ ਪਹਿਲਾਂ ਵੀ ਇੱਕ ਜ਼ਿਕਰ ਕੀਤਾ ਸੀ ਵੀ ਸਾਡੇ ਇੱਕ ਚੀਫ ਇੰਜੀਨੀਅਰ ਸੀ ਜਿਨ੍ਹਾਂ ਨੂੰ ਰਿਵਰਟ ਕਰ ਦਿੱਤਾ ਗਿਆ ਸੀ, ਤਾਂ ਉਸ ਦੀ ਉਸ ਨੂੰ ਮੁੜ ਜੋ ਸੀਟ ਤੇ ਬਿਠਾਉਣ ਦੇ ਜੋ ਸੰਘਰਸ਼ ਚੱਲਿਆ, ਸੰਘਰਸ਼ ਦੇ ਵਿੱਚ ਸਾਡੇ ਮੁਲਾਜ਼ਮ ਜਥੇਬੰਦੀ ਸੀ, ਜਦੋਂ ਉਹਨਾਂ ਨੇ ਸੰਘਰਸ਼ ਕੀਤਾ ਤਾਂ ਉਹ ਸੰਘਰਸ਼ ਨੂੰ ਮਤਲਬ ਕਮਜ਼ੋਰ ਕਰ ਦਿੱਤਾ, ਕਿਉਂਕਿ ਮੁਲਾਜ਼ਮ ਪੱਖ ਕਮਜ਼ੋਰ ਹੁੰਦਾ ਉਹਨਾਂ ਨੂੰ। ਤਾਂ ਫਿਰ ਅਗਲਾ ਸਟੈਪ ਸਾਨੂੰ ਲੈਣਾ ਪਿਆ ਵੀ ਸਾਨੂੰ ਸਮਾਜ ਨੂੰ ਨਾਲ ਲੈਣਾ ਪਿਆ। ਜਦੋਂ ਸਮਾਜ ਆ ਕੇ ਹੈੱਡ ਆਫਿਸ ਦੇ ਬੂਹੇ ਤੇ ਬਹਿ ਗਿਆ ਤਾਂ ਫਿਰ ਬਹੁਤਾ ਟਾਈਮ ਨਹੀਂ ਲੱਗਿਆ ਤੇ ਉਹ ਮੁੜ ਕੇ ਮੁੜ ਬਹਾਲ ਵੀ ਕਰ ਦਿੱਤੇ ਗਏ। ਤਾਂ ਇਹਦੇ ਵਿੱਚੋਂ ਸਾਨੂੰ ਇੱਕ ਇਹ ਮਤਲਬ ਲੋੜ ਮਹਿਸੂਸ ਹੋਈ, ਉਹਦੇ ਵਿੱਚੋਂ ਇੱਕ ਜਿਵੇਂ ਕਹਿੰਦੇ ਲੋੜ ਕਾਢ ਦੀ ਮਾਂ, ਤਾਂ ਸਾਨੂੰ ਉੱਥੋਂ ਇੱਕ ਸਾਨੂੰ ਮਤਲਬ ਲੱਗਿਆ ਵੀ ਸਾਡੀ ਇੱਕ ਜਥੇਬੰਦੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਜਿਹੜੀ ਮੁਲਾਜ਼ਮ ਦੀ ਪੂਰਕ ਹੋਵੇ ਤੇ ਮੁਲਾਜ਼ਮ ਉਹਦੇ ਪੂਰਕ ਹੋਣ। ਸੋ ਇਹਦੇ ਵਾਸਤੇ ਪੂਰੀ ਡਿਟੇਲ ਦੇ ਵਿੱਚ ਜਿਹੜੀ ਹੈ ਜਾਣਕਾਰੀ ਹੈ ਉਹ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਆਪਣੇ ਨਾਲ ਅੱਜ ਸਾਂਝੀ ਕਰਨਗੇ। ਤੋ ਆਪਾਂ ਮਤਲਬ ਇਸ ਤੋਂ ਬਾਅਦ ਇੰਟਰੋਡਕਸ਼ਨ ਤੋਂ ਬਾਅਦ ਆਪਾਂ ਜਿੰਨੇ ਵੀ ਹਾਜ਼ਰ ਹਾਂ, ਉਸ ਤੋਂ ਬਾਅਦ ਆਪਾਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗੇ ਵੀ ਉਹ ਆਪਾਂ ਸਾਨੂੰ ਅਗਲਾ ਜਾਣਕਾਰੀ ਦੇਣਗੇ।